ਕਿਸਾਨ ਦੇ ਘਰ ਦੀ ਕੰਧ ਤੇ ਆ ਕੇ ਬੈਠ ਗਿਆ ਬਾਘ। ਬਾਘ ਵੇਖ ਕੇ ਕੋਠਿਆਂ ਤੇ ਚੜ੍ਹ ਗਏ ਲੋਕ ਤੇ ਬਣਾਉਣ ਲੱਗ ਗਏ ਵੀਡੀਓ। ਤਾਂ ਤਸਵੀਰਾਂ ਸਕਰੀਨ ਦੇ ਉੱਤੇ ਤੁਸੀਂ ਦੇਖ ਰਹੇ ਹੋ, ਤਸਵੀਰਾਂ ਦੇ ਵਿੱਚ ਤੁਹਾਨੂੰ ਇੱਕ ਬਾਘ ਨਜ਼ਰ ਆ ਰਿਹਾ ਹੋਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਯੂਪੀ ਦੇ ਪੀਲੀਭੀਤ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਕਿ ਇੱਕ ਅਟਕੋਨਾ ਪਿੰਡ ਪੈਂਦਾ ਹੈ। ਉੱਥੇ ਇੱਕ ਕਿਸਾਨ ਦੇ ਘਰ ਦੀ ਕੰਧ ਤੇ ਆ ਕੇ ਇੱਕ ਬਾਘ ਬੈਠ ਗਿਆ, ਜਿਸ ਤੋਂ ਬਾਅਦ ਜਿਹੜੇ ਲੋਕ ਉੱਥੇ ਇਕੱਠੇ ਹੋ ਗਏ। ਪਹਿਲਾਂ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ, ਲੋਕ ਡਰ ਜਾਂਦੇ ਨੇ, ਪਰ ਜਦੋਂ ਬਾਘ ਉੱਥੇ ਹੀ ਆਪਣਾ ਡੇਰਾ ਲਾ ਲੈਂਦਾ ਤਾਂ ਆਲੇ ਦੁਆਲੇ ਦੇ ਲੋਕ ਨੇ ਜਿਹੜੇ ਉਹ ਬਾਘ ਨੂੰ ਦੇਖਣ ਦੇ ਲਈ ਇਕੱਠੇ ਹੋ ਜਾਂਦੇ ਨੇ, ਉਸ ਦੀ ਵੀਡੀਓ ਬਣਾਉਣ ਲੱਗ ਜਾਂਦੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਅਟਕੋਨਾ ਪਿੰਡ ਹੈ, ਜਿੱਥੋਂ ਦਾ ਇੱਕ ਕਿਸਾਨ ਹੈ, ਉਸ ਨੂੰ ਕੁੱਤਿਆਂ ਦੇ ਭੌਂਕਣ ਦੀ ਆਵਾਜ਼ ਆਉਂਦੀ ਹੈ ਤੇ ਜਦੋਂ ਬਾਹਰ ਆ ਕੇ ਕਿਸਾਨ ਜੋ ਦੇਖਦਾ ਤਾਂ ਉਹ ਵੇਖ ਕੇ ਉਸਦੇ ਹੋਸ਼ ਉੱਡ ਜਾਂਦੇ ਨੇ। ਉਸਦੇ ਘਰ ਦੀ ਕੰਧ ਦੇ ਉੱਤੇ ਇੱਕ ਬਾਘ ਬੈਠਾ ਹੁੰਦਾ ਹੈ। ਤਸਵੀਰਾਂ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਨੇ ਉਹ ਇਕੱਠੇ ਹੋਏ ਹੋਏ ਨੇ, ਬਾਘ ਦੀ ਵੀਡੀਓ ਬਣਾ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਲੋਕਾਂ ਦੁਆਰਾ ਜੋ ਜੰਗਲਾਤ ਮਹਿਕਮੇ ਨੂੰ ਖਬਰ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਜੋ ਪੁਲਿਸ ਪ੍ਰਸ਼ਾਸਨ ਨੂੰ ਵੀ ਜਿਹੜੀ ਜਾਣਕਾਰੀ ਹੈ ਉਹ ਦਿੱਤੀ ਜਾਂਦੀ ਹੈ। ਤਾਂ ਪੂਰੀ ਵੀਡੀਓ ਵੀ ਆਓ ਤੁਹਾਨੂੰ ਦਿਖਾਉਂਦੇ ਹਾਂ।
ਆ ਵੇਖੋ ਬਈ ਨਜ਼ਾਰਾ ਸ਼ੇਰ ਦਾ। ਸ਼ੇਰ ਸ਼ੇਰ ਹੀ ਹੁੰਦਾ ਵੇ।
बढ़िया करके बनाइयो।
ਵੇ ਕਿੰਨਾ ਵਧੀਆ ਨਜ਼ਾਰਾ ਦੇਣ ਡਿਆ ਜੇ।
देख ले, देख ले।
ਐ
हाँ, बैठ जा।
ਤੇ ਓ ਜੀ।
ये दिखा लो। ये वीडियो बना ले, वीडियो। वीडियो बना ले, वीडियो। वीडियो बना ले, देखा।
चलो ठीक है, देख लिया बेटा। हमने कहा यार।
ਕੀ ਨਾਂ ਕੀ ਤੇਰਾ?
जसविंदर।
कहाँ के?
अटकोना, अटकोना।
ये कब से आया हुआ है?
ये रात 2 बजे।
पंकज।
पता नहीं यार गदर का।